ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਜੀਵਨ ਦੀ ਮੁੱਢਲੀ ਇਕਾਈ, ਅਤੇ ਇਸ ਅਧਿਆਇ ਦੇ ਅੰਤ ਵਿੱਚ ਆਏ ਅਭਿਆਸ ਦੇ ਅਖੀਰਲੇ ਦੋ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ। ਜਿਹੜਾ ਇਹ 'ਚ ਇੱਕ ਪ੍ਰਯੋਗ ਕੀਤਾ ਉਹ ਮੈਂ ਤੁਹਾਨੂੰ ਕਰਕੇ ਦਿਖਾਵਾਂਗਾ ਕਿੱਦਾਂ ਮੈਂ ਕੀਤਾ ਤੇ ਤੁਸੀਂ ਉਹਨੂੰ ਕਰਕੇ ਦੇਖਿਓ। ਸੋ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ 9th math notes, ਫਿਰ ਨਵੀਂ ਨੌਵੀਂ ਗਣਿਤ ਤੇ PSCB 9th math English medium ਵਿੱਚ, ਫਿਰ ਗਣਿਤ ਦੇ ਸਿਧਾਂਤ ਤੇ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਵੀ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਅਗਲਾ ਸਵਾਲ। ਨੌਵਾਂ ਸਵਾਲ ਕਹਿੰਦੇ ਹੇਠ ਦਿੱਤੀ ਪ੍ਰਸਰਣ, ਜਿਹਨੂੰ ਕਿਹਾ ਜਾਂਦਾ ਆਸਮੋਸਿਸ ਕਿਰਿਆ ਦਾ ਪ੍ਰਯੋਗ ਕਰੋ। ਛਿੱਲੇ ਹੋਏ ਅੱਧੇ ਅੱਧੇ ਆਲੂ ਦੇ ਚਾਰ ਟੁਕੜੇ ਲਓ। ਇਹਨਾਂ ਚਾਰਾਂ ਭਾਗਾਂ ਨੂੰ ਖੋਖਲਾ ਕਰ ਲਓ ਤਾਂ ਕਿ ਆਲੂ ਦੇ ਕੱਪ ਬਣ ਜਾਣ। ਇਹ ਮੈਂ ਸਾਰਾ ਤੁਹਾਨੂੰ ਕਰਕੇ ਦਿਖਾਵਾਂਗਾ, ਫੋਟੋਆਂ ਮੈਂ ਖਿੱਚੀਆਂ ਤੇ ਮੈਂ ਇਹ ਤਜਰਬਾ ਆਪ ਕੀਤਾ ਤੇ ਫਿਰ ਮੈਂ ਉਹਦਾ ਤੁਹਾਨੂੰ ਦਿਖਾਵਾਂਗਾ, ਫੋਟੋਆਂ ਖਿੱਚੀਆਂ ਹੋਈਆਂ, ਠੀਕ ਹੈ। ਇਹਨਾਂ ਵਿੱਚੋਂ ਇੱਕ ਕੱਪ ਉਬਲੇ ਹੋਏ ਆਲੂ ਦਾ ਬਣਾਉਣਾ ਹੈ। ਇੱਕ ਆਲੂ ਨੂੰ ਉਬਾਲ ਲੈਣਾ, ਠੀਕ ਹੈ। ਆਲੂ ਦੇ ਹਰ ਕੱਪ ਨੂੰ ਪਾਣੀ ਨਾਲ ਬਰਤਨ ਵਿੱਚ ਰੱਖੋ, ਪਾਣੀ ਵਾਲੇ ਬਰਤਨ 'ਚ ਰੱਖੋ। ਹੁਣ ਕੱਪ ਏ ਨੂੰ ਖਾਲੀ ਰੱਖੋ, ਇਹ ਕੱਪ ਖਾਲੀ ਰੱਖਣਾ ਹੈ। ਕੱਪ ਬੀ ਵਿੱਚ ਇੱਕ ਚਮਚ ਖੰਡ ਪਾਓ, ਕੱਪ ਸੀ ਵਿੱਚ ਇੱਕ ਚਮਚ ਲੂਣ ਪਾਓ। ਮੈਂ ਬੀ ਔਰ ਸੀ ਨੂੰ ਸਾਂਝਾ ਕਰ ਲਿਆ, ਖੰਡ ਜਾਂ ਲੂਣ, ਕਿਉਂਕਿ ਦੋਨਾਂ ਦਾ ਜੋ ਪਰੀਖਣ ਹੋਏਗਾ, ਜੋ ਨਤੀਜਾ ਇੱਕੋ ਹੀ ਨਿਕਲੇਗਾ, ਠੀਕ ਹੈ। ਸੋ ਇਸ ਕਰਕੇ ਮੈਂ ਬੀ ਔਰ ਸੀ ਨੂੰ ਇੱਕ ਕਰਕੇ ਲਿਆ। ਤੁਸੀਂ ਵੱਖ-ਵੱਖ ਕਰਕੇ ਵੀ ਲੈ ਸਕਦੇ ਹੋ, ਕੋਈ ਫਰਕ ਨਹੀਂ ਪਏਗਾ, ਠੀਕ ਹੈ। ਉਬਲੇ ਆਲੂ ਤੋਂ ਬਣਾਏ ਕੱਪ ਡੀ ਵਿੱਚ ਇੱਕ ਚਮਚ ਖੰਡ ਪਾਓ। ਜਿਹੜਾ ਉਬਾਲਿਆ ਆਲੂ ਹੈ ਉਹ 'ਚ ਖੰਡ ਪਾਉਣੀ ਹੈ। ਉਹ ਮੈਂ ਨਹੀਂ ਕੀਤਾ, ਉਹ ਤੁਸੀਂ ਕਰੋ, ਪਰ ਉਹ ਚੀਜ਼ ਇੱਕੋ ਹੀ ਹੈ, ਤੁਹਾਨੂੰ ਸਮਝਾ ਦਾਂਗਾ ਮੈਂ ਕੀ ਕਰਨਾ ਹੈ। ਆਲੂ ਦੇ ਇਹਨਾਂ ਚਾਰਾਂ ਕੱਪਾਂ ਨੂੰ 2 ਘੰਟੇ ਤੱਕ ਰੱਖਣ ਤੋਂ ਬਾਅਦ, ਪਾਣੀ ਵਿੱਚ ਰੱਖਣਾ, ਪਾਣੀ ਵਾਲੇ ਭਾਂਡੇ 'ਚ ਰੱਖਣ ਤੋਂ ਬਾਅਦ ਉਹਨਾਂ ਦਾ ਪਰੀਖਣ ਕਰੋ ਕਿ ਦੇਖੋ ਕੀ ਹੋਇਆ ਅਤੇ ਹੇਠ ਦਿੱਤੇ ਪ੍ਰਸ਼ਨਾਂ ਦੇ ਉੱਤਰ ਦਿਓ, ਠੀਕ ਹੈ। ਹੁਣ ਪ੍ਰਸ਼ਨ ਜਿਹੜੇ ਬੱਚੇ ਨੇ, ਬੱਚਿਓ, ਅਸੀਂ ਇੱਕ ਇੱਕ ਕਰਕੇ ਕਰਾਂਗੇ। ਪਹਿਲੇ ਕਰਨਾ ਕੀ ਹੈ, ਜਿਹੜਾ ਤਜਰਬਾ ਇਹਨਾਂ ਨੇ ਕਿਹਾ ਇੱਦਾਂ ਇੱਦਾਂ ਕਰੋ, ਉਹ ਕਰਦੇ ਹਾਂ। ਇਹ ਦੇਖੋ, ਇਹ ਆਲੂ ਲੈ ਲਿਆ, ਇੱਕ ਆਲੂ ਇੱਦਾਂ, ਫਿਰ ਉਹਨਾਂ ਕਿਹਾ ਛਿੱਲਣਾ ਉਹਨਾਂ ਨੇ, ਹੈ ਨਾ, ਕਿਹਾ ਛਿੱਲਿਆ। ਸੋ ਇਹ ਛਿੱਲਿਆ ਆਲੂ ਲੈ ਲਿਆ, ਪੀਲਰ ਦੇ ਨਾਲ ਆਲੂ ਛਿੱਲਣ ਵਾਲੀ ਜਿਹੜੀ ਹੁੰਦੀ ਹੈ, ਆਲੂ ਛਿੱਲਣ ਵਾਲਾ ਛਿੱਲੜੀ ਜਿਹੜੀ ਹੁੰਦੀ ਹੈ, ਜੰਤ ਹੁੰਦਾ, ਉਹਦੇ ਨਾਲ ਅਸੀਂ ਸੰਦ ਹੁੰਦਾ, ਆਲੂ ਛਿੱਲਣ ਵਾਲੇ ਸੰਦ ਦੇ ਨਾਲ ਇਹਨੂੰ ਆਲੂ ਨੂੰ ਛਿੱਲਿਆ, ਇਹ ਛਿੱਲਿਆ ਆਲੂ ਹੋ ਗਿਆ, ਠੀਕ ਹੈ।
ਫਿਰ ਇਹ ਆਲੂ ਦਾ ਅੱਧਾ ਕਰ ਲਿਆ ਹਿੱਸਾ, ਇਹ ਅੱਧਾ ਕਰ ਲਿਆ। ਤੇ ਇਹਦਾ ਥੱਲੜਾ ਇਹ ਵਾਲਾ ਹਿੱਸਾ ਹੈਗਾ, ਥੱਲਾ ਕੱਟ ਕੇ ਪੱਧਰਾ ਕਰੋ ਤਾਂ ਕਿ ਜਿਹੜੇ ਭਾਂਡੇ ਵਿੱਚ ਇਹਨੂੰ ਰੱਖਾਂਗੇ, ਜੇ ਇੱਦਾਂ ਗੋਲ ਰੱਖਾਂਗੇ, ਇੱਦਾਂ ਕਰਕੇ ਰੱਖਾਂਗੇ ਤੇ ਬੱਚਿਓ ਫਿਰ ਉਹ ਡੋਲੇਗਾ, ਉਹ ਟਿਕੇਗਾ ਨਹੀਂ। ਸੋ ਥੱਲੇ ਨੂੰ ਪੱਧਰਾ ਕਰ ਲਓ, ਇੱਦਾਂ ਪੱਧਰਾ ਕਰ ਲਓ ਤਾਂ ਕਿ ਉਹਨੂੰ ਟਿਕਾਇਆ ਜਾ ਸਕੇ ਥਾਲੀ ਦੇ ਵਿੱਚ। ਤੇ ਆਲੂ ਦਾ ਕੱਪ ਬਣਾ ਲਿਓ, ਇੱਦਾਂ ਚਮਚ ਦੇ ਨਾਲ ਖੁਰਚ ਕੇ ਇਹ ਆਲੂ ਦਾ ਕੱਪ ਬਣਾ ਲਿਆ। ਇਹ 'ਚੋਂ ਮਤਲਬ ਕਿ ਇਹਦਾ ਗੁੱਦਾ ਜਿਹੜਾ ਹੈ ਉਹ ਕੱਢ ਲਿਆ, ਠੀਕ ਹੈ। ਹੁਣ ਇਹ ਕੱਪ ਬਣ ਗਿਆ ਆਲੂ ਦਾ। ਹੁਣ ਇਹ ਬੱਚਿਓ ਥਾਲੀ ਲੈ ਲਈ, ਜਿਹੜਾ ਭਾਂਡਾ ਅਸੀਂ ਲੈਣਾ, ਇੱਕ ਬਰਤਨ ਲੈਣਾ, ਇਹਨੂੰ ਅਸੀਂ ਪਾਣੀ ਪਾ ਲਵਾਂਗੇ। ਇਹ ਪਾਣੀ ਪਾ ਲਿਆ ਦੇਖੋ ਇਹਦੇ ਵਿੱਚ, ਠੀਕ ਹੈ। ਇਹ ਆਲੂ ਬੀ ਜਾਂ ਸੀ, ਇਹ ਆਲੂ ਇੱਕ ਲੈ ਲਿਆ ਬੀ, ਆਲੂ ਦੇ ਇੱਕ ਕੱਪ ਬੀ ਜਾਂ ਸੀ ਵਿੱਚ ਲੂਣ ਅਤੇ ਖੰਡ, ਮੈਂ ਇਹਨੂੰ ਇੱਕੋ ਕਰਕੇ ਲਿਆ। ਇੱਕ ਆਲੂ 'ਚ ਤੁਸੀਂ ਖੰਡ ਪਾ ਲਓ, ਐਵੇਂ ਖੰਡ ਪਾਈਏ, ਇੱਕ 'ਚ ਤੁਸੀਂ ਲੂਣ ਪਾ ਲਓ। ਮੈਂ ਦੋਨਾਂ ਨੂੰ ਇਕੱਠਾ ਰੱਖਿਆ, ਮਤਲਬ ਇੱਕ ਸਾਂਝਾ ਰੱਖਿਆ, ਠੀਕ ਹੈ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਚਾਹੇ ਲੂਣ ਪਾਓ ਚਾਹੇ ਖੰਡ ਪਾਓ, ਉਹ ਨਤੀਜਾ ਇੱਕੋ ਹੀ ਨਿਕਲੇਗਾ। ਸੋ ਬੱਚਿਓ ਇਹ ਥਾਲੀ ਹੈਗੀ ਹੈ, ਆਲੂ ਦੇ ਕੱਪਾਂ ਨੂੰ ਪਾਣੀ ਭਰੀ ਥਾਲੀ ਵਿੱਚ ਰੱਖੋ। ਇਹ ਬੱਚਿਓ ਥਾਲੀ ਵਿੱਚ ਮੈਂ ਪਾਣੀ ਭਰ ਲਿਆ, ਠੀਕ ਹੈ, ਪਾਣੀ ਭਰ ਲਿਆ, ਇੱਥੇ ਤੱਕ ਆ ਗਿਆ। ਸੋ ਬੱਚਿਓ ਇਹ ਆਲੂ, ਮਤਲਬ ਕਿ ਆਲੂ ਦਾ ਜਿਹੜਾ ਉੱਪਰਲਾ ਸਿਰਾ ਹੈ, ਪਾਣੀ ਇਹ ਤੋਂ ਥੱਲੇ ਰਹਿਣਾ ਚਾਹੀਦਾ, ਪਾਣੀ ਮਤਲਬ ਉੱਲਰ ਕੇ ਇਹਦੇ ਉੱਪਰ ਨਹੀਂ ਆਉਣਾ ਚਾਹੀਦਾ, ਠੀਕ ਹੈ। ਵੈਸੇ ਥਾਲੀ ਜੇ ਡੂੰਘੀ ਨਹੀਂ ਹੈਗੀ ਤੇ ਉਹ ਪਾਣੀ ਉੱਪਰ ਤੱਕ ਨਹੀਂ ਆਏਗਾ, ਠੀਕ ਹੈ। ਤੁਸੀਂ ਪਾਣੀ ਇੰਨਾ ਕੁ ਭਰ ਲਓ ਤਾਂ ਕਿ ਆਲੂ ਦੇ ਸਿਰੇ ਤੋਂ ਥੱਲੇ ਥੱਲੇ ਪਾਣੀ ਦਾ ਤਲ ਰਵੇ। ਸੋ ਇਹ ਬੱਚਿਓ ਆਲੂ ਇਹ ਹੈਗਾ ਜਿਹੜਾ ਖਾਲੀ ਹੈਗਾ, ਇਹ ਆਲੂ ਬੀ ਜਾਂ ਸੀ ਹੈਗਾ ਜਿਹਦੇ 'ਚ ਲੂਣ ਜਾਂ ਖੰਡ ਹੈਗੀ ਹੈ, ਠੀਕ ਹੈ। ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਮੈਂ ਦੋਨਾਂ ਨੂੰ ਇੱਕ ਹੀ ਰੱਖਿਆ, ਤੁਸੀਂ ਇੱਕ ਆਲੂ ਹੋਰ ਭਾਵੇਂ ਲੈ ਲਓ ਤੇ ਉਹ 'ਚ ਖੰਡ ਪਾ ਦਿਓ, ਇੱਕ 'ਚ ਲੂਣ ਪਾ ਦਿਓ, ਠੀਕ ਹੈ। ਸੋ ਆਲੂ ਦੇ ਕੱਪਾਂ ਨੂੰ ਪਾਣੀ ਭਰੀ ਥਾਲੀ ਵਿੱਚ ਰੱਖਿਆ। ਸੋ ਬੱਚਿਓ ਪ੍ਰੇਖਣ ਕੀਤਾ, ਕੱਪ ਬੀ ਜਾਂ ਸੀ ਜਿਹੜਾ ਹੈਗਾ ਪਾਣੀ ਕੱਪ 'ਚ ਆ ਗਿਆ। ਇਹ ਦੇਖੋ ਥਾਲੀ ਵਿੱਚੋਂ ਪਾਣੀ ਜਿਹੜਾ ਹੈ ਉਹ ਵਾਲਾ ਕੱਪ ਆਲੂ ਦਾ ਜਿਹਦੇ 'ਚ ਖੰਡ ਜਾਂ ਲੂਣ ਸੀ, ਉਹ 'ਚ ਪਾਣੀ ਅੰਦਰ ਆ ਗਿਆ। ਦੇਖੋ ਇੱਥੇ ਪਾਣੀ ਆ ਗਿਆ। ਤੇ ਇਹ ਦੇਖੋ ਬੱਚਿਓ ਸਾਫ਼ ਨਜ਼ਰ ਆਉਂਦਾ ਇੱਥੇ ਪਾਣੀ ਆਇਆ ਹੋਇਆ। ਇਹ ਹੈਗਾ ਕੱਪ ਏ, ਪਾਣੀ ਕੱਪ 'ਚ ਨਹੀਂ ਆਇਆ। ਜਿਹੜਾ ਆਲੂ ਖਾਲੀ ਸੀ ਉਹਦੇ ਵਿੱਚ ਥਾਲੀ ਤੋਂ ਕੱਪ ਵਿੱਚ ਪਾਣੀ ਨਹੀਂ ਆਇਆ। ਇਹ ਇੱਥੇ ਕੱਪ ਏ ਹੈਗਾ, ਬੀ ਜਾਂ ਸੀ ਹੈਗਾ, ਬੀ ਅਤੇ ਸੀ ਵਿੱਚ ਪਾਣੀ ਆ ਗਿਆ, ਏ ਵਿੱਚ ਕੱਪ ਪਾਣੀ ਨਹੀਂ ਆਇਆ। ਜਿਹੜਾ ਡੀ ਉਬਲਿਆ ਹੈਗਾ ਉਹ 'ਚ ਵੀ ਪਾਣੀ ਨਹੀਂ ਆਏਗਾ। ਉਹਦਾ ਜਵਾਬ ਮੈਂ ਅੱਗੇ ਦੇਵਾਂਗਾ। ਉਹ ਮੈਂ ਇੱਥੇ ਉਬਲਿਆ ਆਲੂ ਨਹੀਂ ਲਿਆ, ਉਹ ਤੁਸੀਂ ਲੈ ਸਕਦੇ ਹੋ। ਹੁਣ ਬੱਚਿਓ ਜਵਾਬ, ਇਹ ਮਤਲਬ ਕਿ ਜੋ ਸਵਾਲ ਹੈਗੇ ਨੇ, ਕਹਿੰਦੇ ਬੀ ਅਤੇ ਸੀ ਦੇ ਖਾਲੀ ਭਾਗ ਵਿੱਚ ਪਾਣੀ ਕਿਉਂ ਇਕੱਠਾ ਹੋ ਗਿਆ? ਭਾਵ ਬੀ ਅਤੇ ਸੀ ਜਿਹਦੇ 'ਚ ਇੱਕ 'ਚ ਲੂਣ ਪਾਇਆ ਸੀ, ਇੱਕ 'ਚ ਖੰਡ ਪਾਈ ਸੀ, ਪਾਣੀ ਕਿਉਂ ਆ ਗਿਆ, ਇਸ ਦਾ ਵਰਣਨ ਕਰੋ। ਸੋ ਇਹਦਾ ਜਵਾਬ ਇੱਦਾਂ ਹੈ, ਕੱਚਾ ਆਲੂ ਇੱਕ ਮੁਸਾਮਦਾਰ ਝਿੱਲੀ ਵਾਂਗ ਵਰਤਦਾ ਹੈ। ਮੁਸਾਮਦਾਰ ਝਿੱਲੀ ਜਿਹਨੂੰ ਕਹਿੰਦੇ ਸਿਲੈਕਟਿਵ ਪਰਮੀਏਬਲ ਮੈਂਬਰੇਨ, ਜਿਸ ਕਰਕੇ ਬੀ ਅਤੇ ਸੀ ਦੇ ਖਾਲੀ ਭਾਗ ਵਿੱਚ ਪਾਣੀ ਪ੍ਰਸਰਨ ਓਸਮੋਸਿਸ ਦੀ ਕਿਰਿਆ ਕਰਕੇ ਇਕੱਠਾ ਹੋਇਆ।
ਆਲੂ ਕੱਚਾ ਮੁਸਾਮਦਾਰ ਝਿੱਲੀ ਵਾਂਗ ਵਰਤਦਾ ਹੈ ਤੇ ਉਹਦੇ ਰਾਹੀਂ ਪ੍ਰਸਰਨ ਦੀ ਵਿਧੀ ਰਾਹੀਂ ਪਾਣੀ ਆ ਗਿਆ। ਤੇ ਕਿਉਂ ਆਇਆ? ਖੰਡ ਲੂਣ ਦੀ ਮੌਜੂਦਗੀ ਨਾਲ ਕੱਪਾਂ ਬੀ ਅਤੇ ਬੀ ਜਾਂ ਸੀ ਵਿੱਚ ਪਾਣੀ ਦੇ ਅਣੂਆਂ ਦੀ ਸੰਘਣਤਾ ਘਟ ਜਾਂਦੀ ਹੈ, ਜਿਸ ਕਰਕੇ ਪਾਣੀ ਥਾਲੀ ਚੋਂ ਕੱਪਾਂ ਦੇ ਅੰਦਰ ਆ ਜਾਂਦਾ ਹੈ। ਥਾਲੀ ਵਿੱਚ ਪਾਣੀ ਦੀ ਸੰਘਣਤਾ ਦੇ ਪਾਣੀ ਦੇ ਅਣੂਆਂ ਦੀ ਸੰਘਣਤਾ ਜ਼ਿਆਦਾ ਹੈਗੀ ਹੈ, ਪਰ ਕਿਉਂਕਿ ਖੰਡ ਔਰ ਲੂਣ ਕੱਪਾਂ ਵਿੱਚ ਪਾਤੀ, ਇਸ ਕਰਕੇ ਮੁਕਾਬਲੇ ਵਿੱਚ ਆਲੂ ਦੇ ਵਿੱਚ ਜਿਹੜਾ ਪਾਣੀ ਸੀਗਾ ਉਹਦੇ 'ਚ ਪਾਣੀ ਦੀ ਅਣੂਆਂ ਦੀ ਸੰਘਣਤਾ ਘਟ ਗਈ। ਤੇ ਅਸੀਂ ਜਾਣਦੇ ਹਾਂ ਬੱਚਿਓ, ਪ੍ਰਸਰਨ ਵਿੱਚ ਕੀ ਹੁੰਦਾ ਹੈ? ਪਾਣੀ ਝਿੱਲੀ ਦੇ ਆਰ ਪਾਰ ਜਾਂਦਾ ਹੈ, ਜਿੱਥੇ ਪਾਣੀ ਦੀ ਸੰਘਣਤਾ ਜ਼ਿਆਦਾ ਹੁੰਦੀ ਹੈ ਉੱਥੋਂ ਦੀ ਜਿੱਥੇ ਪਾਣੀ ਦੀ ਸੰਘਣਤਾ ਘੱਟ ਹੁੰਦੀ ਹੈ ਉਹਦੇ ਵੱਲ ਜਾਂਦਾ ਹੈ, ਠੀਕ ਹੈ। ਸੋ ਇਹ ਪ੍ਰਸਰਨ ਦੀ ਕਿਰਿਆ ਕਰਕੇ ਪਾਣੀ ਆਇਆ। ਫਿਰ ਕਹਿੰਦੇ ਇਹ ਆਲੂ ਇਸ ਪ੍ਰਯੋਗ ਲਈ ਕਿਉਂ ਮਹੱਤਵਪੂਰਨ ਹੈ? ਇਹ ਆਲੂ ਇਸ ਪ੍ਰਯੋਗ ਲਈ ਇਸ ਕਰਕੇ ਮਹੱਤਵਪੂਰਨ ਹੈ ਕਿਉਂਕਿ ਇਸ ਨਾਲ ਖੰਡ ਲੂਣ ਵਾਲੇ ਆਲੂ ਦੇ ਕੱਪਾਂ ਦੀ ਤੁਲਨਾ ਕੀਤੀ ਜਾ ਸਕਦੀ ਹੈ ਕਿ ਖਾਲੀ ਕੱਪ ਕਿੱਦਾਂ ਵਰਤਦਾ ਹੈ ਤੇ ਜੇ ਕੱਪ ਵਿੱਚ ਕੁਝ ਪਾ ਦਿਓ ਤਾਂ ਕੀ ਹੁੰਦਾ ਹੈ। ਆਲੂ ਇਹ ਬਤੌਰ ਨਿਯੰਤਰਣ ਕੰਮ ਕਰਦਾ। ਨਿਯੰਤਰਣ ਹੁੰਦਾ ਬੱਚਿਓ ਜਿਹਦੇ ਨਾਲ ਕੋਈ ਛੇੜਖਾਨੀ ਨਾ ਕੀਤੀ ਗਈ ਹੋਵੇ। ਜਿੱਦਾਂ ਅਸੀਂ ਜਿਹੜੇ ਪ੍ਰਯੋਗ ਕਰਦੇ ਹਾਂ ਤੇ ਅਸੀਂ ਤਜਰਬਾ ਕਰਦੇ ਹਾਂ, ਜਿੱਦਾਂ 10 ਮਰੀਜ਼ ਲਏ ਤੇ ਅਸੀਂ ਕਿਹਾ 2 ਨੂੰ ਦਵਾਈ ਨਹੀਂ ਦਿੱਤੀ ਤੇ ਇੰਨਿਆਂ ਨੂੰ ਦਵਾਈ ਦਿੱਤੀ, ਤੇ ਕਿੰਨਿਆਂ ਕਿੰਨਿਆਂ ਨੂੰ ਉਹਨੂੰ ਦੱਸਿਆ ਨਹੀਂ ਵੀ ਇਹ ਦਵਾਈ ਹੈ ਜਾਂ ਕੀ ਹੈਗਾ। ਫਿਰ ਦੇਖਣਾ ਹੁੰਦਾ ਵੀ ਜਿਹਨੂੰ ਨਹੀਂ ਦਿੱਤੀ ਉਹ 'ਤੇ ਕੀ ਅਸਰ ਹੋਇਆ ਤੇ ਜਿਹਨੂੰ ਦਿੱਤੀ ਉਹ 'ਤੇ ਕੀ ਅਸਰ ਹੋਇਆ। ਸੋ ਜਿਹਨੂੰ ਅਸੀਂ ਇੱਕ ਨਿਊਟਰਲ ਰੱਖਦੇ ਹਾਂ, ਜਿਹਨੂੰ ਉਦਾਸੀਨ ਰੱਖਦੇ ਹਾਂ, ਜਿਹਦੇ 'ਤੇ ਕੋਈ ਛੇੜਖਾਨੀ ਨਹੀਂ ਕਰਦੇ, ਜਿਹਦੇ ਨਾਲ ਕੋਈ ਅਸੀਂ ਪੰਗਾ ਨਹੀਂ ਲੈਂਦੇ, ਉਸ ਨੂੰ ਕਹਿੰਦੇ ਨਿਯੰਤਰਣ, ਤਾਂ ਕਿ ਉਹਦੇ ਨਾਲ ਉਹਦਾ ਮੁਕਾਬਲਾ ਕੀਤਾ ਜਾ ਸਕੇ। ਸੋ ਆਲੂ ਇਹ ਬਤੌਰ ਨਿਯੰਤਰਣ ਕੰਮ ਕਰਦਾ ਹੈ, ਠੀਕ ਹੈ। ਫਿਰ ਆ ਗਿਆ, ਕਹਿੰਦੇ ਏ ਅਤੇ ਡੀ ਆਲੂ ਦੇ ਖਾਲੀ ਭਾਗ ਵਿੱਚ ਪਾਣੀ ਇਕੱਠਾ ਕਿਉਂ ਨਹੀਂ ਹੋਇਆ? ਪਹਿਲੇ ਤਾਂ ਇਹਦੀ ਮਹੱਤਤਾ ਦੱਸਤੀ, ਹੁਣ ਕਹਿੰਦੇ ਏ 'ਚ ਪਾਣੀ ਕਿਉਂ ਨਹੀਂ ਆਇਆ ਤੇ ਡੀ ਆਲੂ ਜਿਹੜਾ ਸੀਗਾ ਉਬਲਿਆ ਹੋਇਆ ਸੀਗਾ, ਉਹ 'ਚ ਖੰਡ ਵੀ ਪਾਈ, ਉਹ 'ਚ ਵੀ ਨਹੀਂ ਪਾਣੀ ਆਇਆ। ਜਿਹੜੇ ਬੀ ਅਤੇ ਸੀ ਸੀਗੇ ਉਹ 'ਚ ਖੰਡ ਲੂਣ ਵਾਲੇ, ਉਹ 'ਚ ਪਾਣੀ ਆ ਗਿਆ, ਪਰ ਡੀ ਉਬਲਿਆ ਆਲੂ ਇਹ 'ਚ ਖੰਡ ਪਾਈ, ਇਹ 'ਚ ਪਾਣੀ ਕਿਉਂ ਨਹੀਂ ਆਇਆ? ਸੋ ਦੋਨਾਂ ਨੂੰ ਵੱਖਰਾ ਵੱਖਰਾ ਕਰਕੇ ਲੈ ਚੱਲਦੇ ਹਾਂ। ਇਹ ਆਲੂ ਦੇ ਖਾਲੀ ਭਾਗ ਵਿੱਚ ਪਾਣੀ ਇਸ ਲਈ ਇਕੱਠਾ ਨਹੀਂ ਹੋਇਆ ਕਿਉਂਕਿ ਉਸ ਵਿੱਚ ਪਾਣੀ ਦੀ ਸੰਘਣਤਾ ਨੂੰ ਘਟਾਉਣ ਵਾਲਾ ਕਾਰਕ ਖੰਡ ਜਾਂ ਲੂਣ ਨਹੀਂ ਹੈ। ਕਿਉਂਕਿ ਜਦੋਂ ਬੱਚਿਓ ਅਸੀਂ ਪਾਣੀ ਵਿੱਚ ਕੋਈ ਚੀਜ਼ ਘੋਲ ਦਿੰਦੇ ਹਾਂ ਤੇ ਉਹਦੇ ਮੁਕਾਬਲੇ ਵਿੱਚ ਕੀ ਹੁੰਦਾ, ਪਾਣੀ ਦੇ ਅਣੂਆਂ ਦੀ ਸੰਘਣਤਾ ਘਟ ਜਾਂਦੀ ਹੈ। ਸੋ ਉਸ ਵਿੱਚ ਪਾਣੀ ਦੀ ਸੰਘਣਤਾ ਨੂੰ ਘਟਾਉਣ ਵਾਲਾ ਕਾਰਕ ਖੰਡ ਜਾਂ ਲੂਣ ਨਹੀਂ ਹੈ, ਉਹ ਖਾਲੀ ਹੈ। ਇਸ ਤਰ੍ਹਾਂ ਖਾਲੀ ਵਾਲਾ ਥਾਲੀ ਵਾਲਾ ਪਾਣੀ, ਇਹਦੇ ਕਰਕੇ ਥਾਲੀ ਵਾਲਾ ਪਾਣੀ ਸੰਪਰਸਰੀ ਘੋਲ ਵਜੋਂ ਵਰਤਦਾ ਹੈ, ਸੰਪਰਸਰੀ ਆਈਸੋਟੋਨਿਕ, ਵੀ ਆਲੂ ਦੇ ਅੰਦਰਲੇ ਪਾਣੀ ਦੀ ਸੰਘਣਤਾ ਤੇ ਬਾਹਰਲੇ ਪਾਣੀ ਦੀ ਸੰਘਣਤਾ ਬਰਾਬਰ ਹੈਗੀ ਹੈ। ਸੋ ਜੇ ਬਰਾਬਰ ਹੈ ਤੇ ਪਾਣੀ ਦਾ ਵਹਾਅ ਨਹੀਂ ਹੋਏਗਾ ਤੇ ਕੋਈ ਪ੍ਰਸਰਨ ਦੀ ਕਿਰਿਆ ਨਹੀਂ ਹੁੰਦੀ, ਠੀਕ ਹੈ। ਹੁਣ ਡੀ ਵਿੱਚ ਕਿਉਂ ਨਹੀਂ ਆਇਆ? ਡੀ ਆਲੂ ਵਿੱਚ ਖੰਡ ਹੋਣ ਦੇ ਬਾਵਜੂਦ ਵੀ ਪਾਣੀ ਇਸ ਲਈ ਇਕੱਠਾ ਨਹੀਂ ਹੋਇਆ ਕਿਉਂਕਿ ਉਬਾਲਣ ਦੇ ਨਾਲ ਸੈੱਲ ਮਰ ਗਏ, ਆਲੂ ਦੇ ਸੈੱਲ ਮਰ ਗਏ।
ਅਤੇ ਪ੍ਰਸਰਣ ਰਾਹੀਂ ਪਾਣੀ ਸੋਖਣ ਜਾਂ ਛੱਡਣ ਦੀ ਸਮਰੱਥਾ ਸਿਰਫ ਜਿਉਂਦੇ ਸੈੱਲਾਂ ਵਿੱਚ ਹੁੰਦੀ ਹੈ। ਇਹ ਗੱਲ ਬੜੀ ਮਹੱਤਵਪੂਰਨ ਹੈ ਔਰ ਇਹਨਾਂ ਗੱਲਾਂ ਨੂੰ ਬੱਚਿਓ ਸੋਚੋ ਅਤੇ ਉੱਤਰ ਦਿਓ ਦੀ ਲੜੀ ਵਿੱਚ ਮੈਂ ਬੜੇ ਵਿਸਥਾਰ ਦੇ ਨਾਲ ਤੁਹਾਨੂੰ ਸਮਝਾਇਆ ਵੀ ਹੋਇਆ। ਪ੍ਰਸਰਣ ਦੀ ਕਿਰਿਆ ਸਿਰਫ ਉਸੇ ਮੁਸਾਮਦਾਰ ਝਿੱਲੀ ਰਾਹੀਂ ਹੋਏਗੀ ਜਿਹੜਾ ਸੈੱਲ ਜਿਉਂਦਾ ਹੈ। ਜੇ ਸੈੱਲ ਮਰ ਗਿਆ, ਉਬਾਲਣ ਦੇ ਸੈੱਲ ਨਾਲ ਸੈੱਲ ਮਰ ਗਏ, ਇਸ ਕਰਕੇ ਉਸ ਰਾਹੀਂ ਜਿਹੜੀ ਉਹ ਝਿੱਲੀ ਰਾਹੀਂ ਪ੍ਰਸਰਨ ਦੀ ਕਿਰਿਆ ਨਹੀਂ ਹੋਏਗੀ, ਇਸ ਕਰਕੇ ਪਾਣੀ ਨਹੀਂ ਆਇਆ। ਹੁਣ ਬੱਚਿਓ 10ਵਾਂ ਸਵਾਲ, ਆਖਰੀ ਸਵਾਲ, ਸਰੀਰ ਦੇ ਵਾਧੇ ਅਤੇ ਸੈੱਲਾਂ ਦੀ ਟੁੱਟ ਭੱਜ ਠੀਕ ਕਰਨ ਲਈ ਕਿਸ ਪ੍ਰਕਾਰ ਦਾ ਸੈੱਲ ਵਿਭਾਜਨ ਹੁੰਦਾ ਹੈ? ਅਤੇ ਯੁਗਮਜ ਬਣਾਉਣ ਲਈ, ਜਿਹਨੂੰ ਗੈਮੀਟਸ ਕਹਿ ਦਿੰਦੇ ਆ, ਯੁਗਮਜ ਬਣਾਉਣ ਲਈ ਕਿਸ ਪ੍ਰਕਾਰ ਦਾ ਸੈੱਲ ਵਿਭਾਜਨ ਹੁੰਦਾ ਹੈ? ਦੋ ਕਿਸਮ ਦੇ ਵਿਭਾਜਨ ਨੇ, ਅਸੀਂ ਪੜ੍ਹੇ ਨੇ, ਹਨਾ। ਆਓ ਦੇਖੀਏ ਹੁਣ। ਸਰੀਰ ਦੇ ਵਾਧੇ ਅਤੇ ਸੈੱਲਾਂ ਦੇ ਟੁੱਟ ਭੱਜ ਠੀਕ ਕਰਨ ਲਈ ਇੱਕ ਪੜਾਵੀ ਮਾਈਟੋਸਿਸ ਨਾਮ ਦਾ ਵਿਭਾਜਨ ਹੁੰਦਾ ਹੈ। ਇੱਕ ਪੜਾਵੀ। ਇਸ ਕਿਰਿਆ ਵਿੱਚ ਇੱਕ ਮਾਦਰੀ ਸੈੱਲ ਦੋ ਸੰਤਾਨ ਸੈੱਲਾਂ ਵਿੱਚ ਵੰਡਿਆ ਜਾਂਦਾ ਹੈ, ਜਿਨ੍ਹਾਂ ਵਿੱਚ ਗੁਣਸੂਤਰਾਂ, ਜਿਹਨੂੰ ਕ੍ਰੋਮੋਸੋਮਸ ਕਹਿੰਦੇ ਆ, ਦੀ ਸੰਖਿਆ ਮਾਤ ਸੈੱਲ ਜਿੰਨੀ ਹੀ ਰਹਿੰਦੀ ਹੈ। ਇਸ ਲਈ ਇਸ ਨੂੰ ਸਾਵੀਂ ਸੂਤਰੀ ਵਿਭਾਜਨ ਕਿਹਾ ਜਾਂਦਾ ਹੈ। ਸਾਵੀਂ ਮਾਨੇ ਕੀ ਹੁੰਦਾ? ਬਰਾਬਰ। ਜਿੰਨੇ ਮਾਤਰੀ ਸੈੱਲ 'ਚ ਕ੍ਰੋਮੋਸੋਮ ਨੇ, ਗੁਣਸੂਤਰ ਨੇ, ਉਨੇ ਹੀ ਸੰਤਾਨ ਸੈੱਲਾਂ ਵਿੱਚ ਹੈਗੇ ਨੇ। ਇਸ ਕਰਕੇ ਇਸ ਨੂੰ ਸਾਵੀਂ ਸੂਤਰੀ ਵਿਭਾਜਨ ਕਿਹਾ ਜਾਂਦਾ ਹੈ। ਠੀਕ ਹੈ, ਕਿਉਂਕਿ ਸਾਵਾਂਪਨ ਰਹਿੰਦਾ ਹੈ, ਸੰਤੁਲਨ ਉਨਾ ਹੀ ਰਿਹਾ ਜਿੰਨਾ ਪਹਿਲਾਂ ਸੀ, ਇਹ ਗੁਣਸੂਤਰ ਕ੍ਰੋਮੋਸੋਮ ਉਨੇ ਹੀ ਸੰਤਾਨ ਸੈੱਲ ਵਿੱਚ ਰਹੇ। ਤੇ ਯੁਗਮਜ ਬਣਾਉਣ ਲਈ ਦੋ ਪੜਾਵੀ, ਦੋ ਪੜਾਵਾਂ ਵਿੱਚ ਹੁੰਦਾ ਹੈ। ਇੱਕ ਪੜਾਅ ਉਹਨੂੰ ਕਿਹਾ ਜਾਂਦਾ ਹੈ ਮਿਓਸਿਸ 1, ਫਿਰ ਮਿਓਸਿਸ 2। ਇੱਕ ਤੋਂ ਪਹਿਲੇ ਦੋ ਸੈੱਲ ਬਣਦੇ ਨੇ, ਦੋ ਤੋਂ ਫਿਰ ਚਾਰ ਬਣਦੇ ਨੇ। ਸੋ ਯੁਗਮਜ ਬਣਾਉਣ ਲਈ ਦੋ ਪੜਾਵੀ ਮਿਓਸਿਸ ਨਾਮ ਦਾ ਵਿਭਾਜਨ ਹੁੰਦਾ ਹੈ। ਇਸ ਕਿਰਿਆ ਵਿੱਚ ਇੱਕ ਮਾਦਰੀ ਸੈੱਲ ਚਾਰ ਸੰਤਾਨ, ਇਹ ਦੇਖੋ ਇਹ ਦੋ ਸੈੱਲਾਂ ਵਿੱਚ, ਇਹ ਚਾਰ ਸੈੱਲਾਂ ਵਿੱਚ, ਸੰਤਾਨ ਸੈੱਲਾਂ ਵਿੱਚ ਵੰਡਿਆ ਜਾਂਦਾ ਹੈ, ਜਿਨ੍ਹਾਂ ਵਿੱਚ ਗੁਣਸੂਤਰਾਂ ਦੀ ਗਿਣਤੀ ਮਾਦਰੀ ਸੈੱਲਾਂ ਨਾਲੋਂ ਅੱਧੀ ਹੁੰਦੀ ਹੈ। ਇਹ ਬੱਚੋ ਅੰਤਰ ਨੇ ਦੋਨਾਂ ਦੇ। ਮਾਈਟੋਸਿਸ ਇੱਕ ਪੜਾਵੀ ਹੈ, ਮਿਓਸਿਸ ਦੋ ਪੜਾਵੀ ਹੈ। ਮਾਈਟੋਸਿਸ ਵਿੱਚ ਦੋ ਸੰਤਾਨ ਸੈੱਲ ਬਣਦੇ ਨੇ, ਮਿਓਸਿਸ ਵਿੱਚ ਚਾਰ ਸੰਤਾਨ ਸੈੱਲ ਬਣਦੇ ਨੇ। ਮਾਈਟੋਸਿਸ ਵਿੱਚ ਸੰਤਾਨ ਸੈੱਲਾਂ ਦੇ ਗੁਣਸੂਤਰਾਂ ਦੀ ਗਿਣਤੀ ਮਾਦਰੀ ਸੈੱਲ ਜਿੰਨਾ ਹੀ ਰਹਿੰਦੀ ਹੈ, ਪਰ ਮਿਓਸਿਸ ਵਿੱਚ ਗੁਣਸੂਤਰਾਂ ਦੀ ਗਿਣਤੀ ਸੰਤਾਨ ਸੈੱਲਾਂ ਵਿੱਚ ਅੱਧੀ ਰਹਿ ਜਾਂਦੀ ਹੈ। ਸੋ ਇਹ ਦੇਖੋ, ਗਿਣਤੀ ਮਾਦਰੀ ਸੈੱਲਾਂ ਨਾਲੋਂ ਅੱਧੀ ਹੁੰਦੀ ਹੈ, ਇਸ ਲਈ ਇਸ ਨੂੰ ਅਰਧਸੂਤਰੀ ਵਿਭਾਜਨ ਕਿਹਾ ਜਾਂਦਾ ਹੈ। ਇਹ ਹੈਗਾ ਅਰਧਸੂਤਰੀ ਕਿਉਂਕਿ ਇਹ 'ਚ ਗੁਣਸੂਤਰ ਅੱਧੇ ਰਹਿ ਗਏ। ਇਹਨੂੰ ਸਾਵੀਂ ਸੂਤਰੀ ਕਿਉਂਕਿ ਇਹਦੇ ਵਿੱਚ ਗੁਣਸੂਤਰਾਂ ਦੀ ਗਿਣਤੀ ਉਨੀ ਹੀ ਰਹਿੰਦੀ ਹੈ। ਠੀਕ ਹੈ ਬੱਚਿਓ, ਸੋ ਇਸ ਤਰ੍ਹਾਂ ਜਵਾਬ ਬੜਾ ਵਧੀਆ, ਥੋੜ੍ਹੇ ਸ਼ਬਦਾਂ ਵਿੱਚ ਤੇ ਸਾਰੀ ਗੱਲ ਜਿਹੜੀ ਹੈ ਉਹ ਸਮੋਈ ਗਈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਇਸ ਅਭਿਆਸ ਦੇ ਅੰਤਲੇ ਦੋ ਸਵਾਲ ਤੇ ਇਸ ਵੀਡੀਓ ਦੇ ਨਾਲ ਤੁਹਾਡਾ ਪੂਰਾ ਅਧਿਆਇ ਖਤਮ ਹੁੰਦਾ ਹੈ। ਪਹਿਲੇ ਹਿੱਸੇ ਵਿੱਚ ਅਸੀਂ ਸੋਚੋ ਤੇ ਉੱਤਰ ਦਿਓ ਦੇ ਰਾਹੀਂ ਸਾਰੇ ਅਧਿਆਇ ਨੂੰ ਅਸੀਂ ਸਮੇਟਿਆ, ਉਹਨੂੰ ਸਮਝਣ ਦਾ ਯਤਨ ਕੀਤਾ। ਫਿਰ ਅਧਿਆਇ ਦੇ ਅੰਦਰਲੇ ਆਏ ਪੰਨੇ ਉੱਤੇ ਜਿਹੜੇ ਅੰਦਰਲੇ ਸਵਾਲ ਸੀਗੇ ਉਹ ਕੀਤੇ ਤੇ ਹੁਣ ਅਸੀਂ ਇਹ ਅਭਿਆਸ ਦੇ ਸਾਰੇ ਸਵਾਲ ਕਰ ਲਏ ਨੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।